ਆਪਾਂ ਆ ਰਹੇ ਤੇ ਬਰਵਾਲੇ ਤੇ। ਬਰਵਾਲੇ ਤੇ ਚੱਲੇ ਜਦ ਆਪਾਂ, ਉੱਥੇ ਸੁੱਕਾ ਤਾ ਵਾ, ਕਿਣੀਆਂ ਜਿਹੀਆਂ ਮਾੜੀ ਮਾੜੀਆਂ ਜਿਹੀਆਂ ਗਿਰ ਰਹੀਆਂ ਤੀਆਂ ਬਾਈ। ਇੱਕ ਵਾਰ ਉਤਰਿਆ ਤਾ ਸੂਟ ਜਾ, ਉਹੀ ਬਸ ਕੱਪੜੇ ਭਿਉ ਜਾ। ਉਹਦੇ ਬਾਅਦ ਖੈਰ ਆਪਾਂ ਉਹਨਾਂ ਨੂੰ ਆਏ, ਫਿਰ ਪਹਿਲਾਂ ਹੀ ਸੜਕ ਗਿੱਲੀ ਹੋਈ ਵੀ ਤੀ, ਮੀਂਹ ਬੰਦ ਤਾ। ਪਰ ਜਾਣੀ ਚੰਗਾ ਸੂਟ ਗਿਰਿਆ ਵਾ ਤਾ ਵਧੀਆ। ਫਿਰ ਆਪਾਂ ਸ਼ਹਿਜ਼ਾਦਪੁਰ ਟੱਪੇ, ਉਰੇ ਤੇ ਫੇਰ ਆਪਾਂ ਨੂੰ ਮੀਂਹ ਲੱਗ ਗਿਆ ਪੈਣ। ਆਹ ਦੇਖੋ, ਐਨ ਪਾਣੀ ਖੜਿਆ ਸੜਕਾਂ 'ਤੇ। ਜਾਣੀ ਸੋਹਣਾ, ਪਹਿਲਾਂ ਸ਼ਾਮ ਜੇ ਨੂੰ ਵੀ ਪਿਆ ਇੱਕ ਵਾਰ, ਸ਼ਾਮ ਜੇ ਨੂੰ ਵੀ ਲਾ ਗਿਆ ਝੱਟੀ ਝੁੱਟੀ ਸੋਹਣੀ। ਜਾਣੀ ਸ਼ਾਮ ਜੇ ਦਾ ਕਦੇ ਹਟ ਜਾਂਦਾ, ਕਦੇ ਪੈਣ ਲੱਗ ਜਾਂਦਾ, ਇਸ ਤਰ੍ਹਾਂ ਹੀ ਹੋਇਆ ਵਾ। ਹੁਣ ਜਾਣੀ ਸੋਹਣਾ ਮੀਂਹ ਪੈ ਰਿਹਾ। ਆਹ ਦੇਖੋ, ਅੱਗੇ ਨੂੰ ਹੋਰ ਮੋਟੀ ਮੋਟੀ ਕਿਣੀਆਂ ਜਿਹੀਆਂ ਆ ਗਈਆਂ। ਹੈਂ? ਬਸ ਪੈਂਦੇ ਦੀਆਂ। ਆਹ ਦੇਖੋ, ਕਿੰਨਾ ਪਾਣੀ ਖੜਿਆ ਸੜਕ 'ਤੇ। ਜਾਣੀ ਤਕੜਾ ਚੰਗਾ ਸੂਟ ਪਿਆ ਵਾ। ਆਹ ਦੇਖੋ ਕਿੰਨਾ ਪਾਣੀ ਚੱਲ ਰਿਹਾ ਸੜਕ 'ਤੇ, ਹੈਂ। ਆਹ ਦੇਖੋ, ਇਹ ਦੇਖੋ। ਪਾਣੀ ਚੱਲ ਰਿਹਾ ਸਾਈਡਾਂ ਮਾ ਸੜਕ 'ਤੇ ਬਈ ਐਨ। ਖੇਤ ਤਾਂ ਭਰਤੇ ਹੋਣੇ ਦੁਬਾਰਾ ਇਹਨੇ ਉੱਤੇ ਜਿਹੜੇ ਖਾਲੀ ਕਰੇ ਤੇ ਆਪਾਂ ਨੇ। ਲਓ ਜੀ, ਆਟੋਮੈਟਿਕ ਬੰਦ ਕਰਨਾ ਤਾ ਹੁਣ, ਬੰਦ ਕਰ ਦਿੰਨੇ ਆ। ਹੁਣ ਰਾਤ ਨੂੰ 12 ਵਜੇ ਲਾਈਟ ਆਣੀ ਤੀ ਇੱਧਰ। ਪਾਣੀ ਬੰਦ ਤਾਂ, ਬੰਦ ਕਦ ਕਰ ਗਿਆ ਫਿਰ? ਹੈਂ? ਰਾਤ ਕੈ ਵਜੇ ਕਰ ਗਿਆ? 11 ਵਜੇ ਤਾਂ ਮੈਂ ਦੇਖਿਆ, ਉੱਠ ਕੇ ਪਿਆ ਤਾ, ਮੋਟਰਸਾਈਕਲ ਉੱਥੇ ਖੜਾ ਤਾ। ਕਿਣੀਆਂ ਦੇਖੋ ਪੈ ਰਹੀਆਂ। ਕਿੰਨਾ ਕੁ ਪਿਆ ਵਾ ਦੇਖੀ, ਹੈ ਪਾਣੀ ਖੜਿਆ। ਹੈਂ? ਖੜਿਆ ਛਪ ਛਪਾ ਜਿਹਾ ਹੁਣ। ਮੀਂਹ ਮਾ ਨਹਾਏ ਨੂੰ ਵੀ ਬਹੁਤ ਟਾਈਮ ਹੋ ਗਿਆ।
ਸਵੇਰ ਨੂੰ ਮਾਰਦੇ ਆ ਇੱਧਰ ਗੇੜਾ, ਘਾਟ ਬਾਅਦ ਹੀ ਦੇਖ ਕੇ ਯੂਰੀਏ ਦੀ ਕਰਦੇ ਆ ਪੂਰੀ। ਬਾਕੀ ਰੱਬ ਦੀ ਕਿਰਪਾ ਚਾਹੀਦੀ, ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਸਭ ਨੂੰ।
ਅਮਰੂਦ ਐ ਬਹੁਤ ਕੰਮ ਦਾ। ਥੋੜ੍ਹਾ ਜਿਹਾ ਸਾਈਜ਼ ਛੋਟਾ ਲੱਗ ਰਿਹਾ ਹੁਣ, ਨਹੀਂ ਜ਼ਿਆਦਾ ਪਹਿਲਾਂ ਸ਼ੁਰੂ 'ਚ ਫਲਿਆ ਸੇਬਾਂ ਜਿੱਡਾ ਜਿੱਡਾ ਅਮਰੂਦ ਹੁੰਦਾ ਤਾ ਬਾਈ, ਹੁਣ ਵੀ ਹੈ ਵਿੱਚ ਵਿੱਚ ਬੜੇ।
ਲਓ ਬਾਈ, ਦੇਖੋ ਆਪਣੀ 26 ਆਹ ਪਨੀਰੀ ਵਾਲੇ 'ਚ, ਇੱਧਰ ਆ ਦੂਜੀ ਹੈ, ਸਾਰੀ 26 ਓ ਹੈ। ਬਾਕੀ ਇਹਦੇ ਮਾ ਸੁੰਡੀ ਜਿਹੀ ਆ ਰਹੀ ਹੈ ਇੱਕ ਬਾਈ, ਜੜ ਮਾ ਪੱਟ ਕੇ ਦੇਖਿਆ ਅਸੀਂ ਬੂਟਾ। ਇਹ ਇੰਨਾ ਪਾਣੀ, ਚਲ ਇੰਨਾ ਪਾਣੀ ਆ ਰਿਹਾ। ਉਹ ਕਹਿੰਦਾ ਤੂੰ ਪਾਣੀ ਰੁਕ ਗਿਆ, ਕਹਿੰਦਾ ਉਧਰ ਨਹੀਂ ਰਿਹਾ ਇਸ ਅੱਧੇ ਕਿੱਲੇ ਦਾ। ਬਾਕੀ ਇੱਧਰ ਦੇਖੋ, ਇਹ ਕਿੱਲਾ ਲਾਇਆ ਤਾਂ ਆਪਾਂ ਨੇ 6 ਤਰੀਕ ਨੂੰ, ਮਹੀਨਾ ਹੋ ਗਿਆ ਅੱਜ ਪੂਰਾ ਇਹਨੂੰ, ਅੱਜ 6 ਤਰੀਕ ਹੈ, 7 ਅੱਜ, ਹਾਂ। ਚਲੋ ਬਾਅਦ ਚ ਦਿਖਾਉਂਦੇ ਆ ਕੇ ਤੁਹਾਨੂੰ। ਆਹ ਲਾਈ ਆਪਾਂ ਨੇ ਚਰੀ ਵਾਲੇ 'ਚ, ਜਿਹੜੇ ਚਰੀ ਦੇ ਅੱਧੇ ਕਿੱਲੇ 'ਚ, ਇਹ ਚਰੀ ਵਾਲਾ ਹੈ। ਇਹ ਵੀ PR126 ਹੈ। ਇਹ ਲਾਈਨ PR126 ਦੀ ਓ ਹੈ ਬਾਈ ਸਾਰੀ। ਪਾਣੀ ਤਾਰ ਰਹੇ ਆ ਬਾਈ ਇਹਦਾ, ਤਾਰਦੇ ਪਾਣੀ ਜਦ ਮੀਂਹ ਪੈ ਜਾ। ਮਹਾਂ ਨੱਕੇ ਖੁੱਲ੍ਹੇ ਰਹਿਣ ਦਿਓ, ਹੁਣ ਬੰਦ ਨਾ ਕਰਿਓ। ਕਹੀ ਚੱਕ ਲਿਆਂਦਾ ਗਾ, ਠੀਕ ਰਹਿੰਦਾ। ਚੱਲ ਸਿੱਧਾ ਚੱਲ। ਦੇਖੋ, ਵੈਸੇ ਠੀਕ ਚੱਲ ਰਹੀ ਤੀ, ਊਂ ਥੋੜ੍ਹੀ ਜਿਹੀ ਸੁੰਡੀ ਹੈ ਵਿੱਚ, ਹੈ ਪ੍ਰੋਬਲਮ ਥੋੜ੍ਹੀ ਜਿਹੀ। ਆਪਾਂ ਦੇਖਦੇ ਹਾਂ ਦਵਾ ਦੁਕਾਨ ਵਾਲੇ ਨੂੰ ਦਿਖਾਉਂਗੇ, ਕੋਈ ਪਾ ਦਿੰਦੇ ਮਾੜਾ ਮੋਟਾ ਰਿਜੈਂਟ ਵਗੈਰਾ ਜਾਂ ਕਾਰਟੈਪ ਪਾ ਦੂੰਗੇ।
ਹੈ ਥੋੜ੍ਹੀ ਜਿਹੀ ਪ੍ਰੋਬਲਮ। ਮਤਲਬ ਆਏਂ ਆ, ਫਿਰ ਆਪਾਂ ਜੇ ਦੇਖੀ ਗਏ, ਦੇਖਦੇ ਦੇਖਦੇ ਜੇ ਫਿਰ ਪਾਣੀ ਵੀ ਪੈ ਗਈ, ਫਿਰ ਪਾਈ ਦਾ ਵੀ ਕਿਆ ਫਾਇਦਾ ਇਹਦੇ। ਇਹੀ 10 ਦਿਨ ਹੈ ਹੁਣ ਸੇਵਾ ਦੇ। 10 ਦਿਨ ਮੈਂ ਨਾ ਆਪਣਾ ਜਿਹੜਾ ਬੂਟਾ ਕਰਨਾ ਕਰ ਜਾਣਾ। ਦੇਖੋ ਬੂਟਾ ਤਾਂ ਠੀਕ ਕਰ ਰਹੀ ਤੀ, ਥੋੜ੍ਹਾ ਜਿਹਾ ਪਾਣੀ ਦਾ ਚੱਕਰ ਹੈ ਬਾਈ, ਪਾਣੀ ਨਹੀਂ ਆਪਾਂ ਨੇ ਸੁਕਾਇਆ ਇਹਦਾ, ਜਦ ਦੀ ਲੱਗੀ ਹੈ, ਖੜ੍ਹਿਆ ਹੀ ਹੈ ਪਾਣੀ ਇਹਦੇ 'ਚ। ਪਾਣੀ ਵਾਲੀ ਉਹ ਪ੍ਰੋਬਲਮ ਹੈ ਥੋੜ੍ਹੀ ਜਿਹੀ। ਉਤਰ ਗਿਆ। ਬਾਹ ਵੱਲ ਆਊ ਇਹਨੂੰ ਇੱਕ ਵਾਰ ਐਨ ਟਾਈਟ ਜੇ ਕਰ ਦੋ। ਆਹ ਦੇਖੋ ਕਾਈ, ਉਹ ਕਾਈ ਜਮੀ ਵੀ। ਦੇਖੋ ਬੂਟਾ ਤਾਂ ਠੀਕ ਕਰ ਰਹੀ ਤੀ ਉਹ, ਹੈ ਨੀ। ਥੋੜ੍ਹੀ ਜਿਹੀ ਪਾਣੀ ਦੀ ਵੀ ਪ੍ਰੋਬਲਮ ਹੈ ਥੋੜ੍ਹੀ ਜਿਹੀ ਵਿੱਚ। ਕਾਲੀ ਜਿਹੀ ਸੁੰਡੀ ਆ ਬਈ, ਕਾਲੀ ਜਿਹੀ। ਆ ਦੇਖੋ ਬੂਟਾ ਡੌਲ ਦੇ ਉੱਪਰ ਖੜ੍ਹਿਆ, ਦੇਖੋ ਕਿਹੋ ਜਿਹਾ ਖੜ੍ਹਿਆ। ਡੌਲ ਦੇ ਉੱਪਰ ਦੇਖ ਲੈ ਕਿਹੋ ਜਿਹਾ ਖੜ੍ਹਿਆ ਬੂਟਾ। ਮੈਂ ਕਹਿੰਦਾ ਲਾ ਕੇ ਦੇਖਿਆ ਕਿੱਲਾ ਰੇਸ਼ਮ ਗੈਲ ਕੱਢ ਕੇ ਖੁੱਡ। ਚਲੋ ਦਿਖਾਨੇ ਤੁਹਾਨੂੰ ਅੱਗੇ ਹੁਣ ਜਿਹੜੀ ਚ ਆਪਾਂ ਨੇ ਪਰਸੋਂ ਪਾਇਆ ਰੇਹ। ਇਹਮਾ ਗੇਰਿਆ ਤਾਂ ਆਪਾਂ ਨੇ ਪਰਸੋਂ ਰੇਹ ਬਈ। ਇਹਮਾ ਤਾਂ ਠੀਕ ਹੈ ਜੀਰੀ, ਉਰਲੇ ਤੁਹਾਡੇ ਮਾ, ਪਰਲੇ ਮਾ ਦਿੱਕਤ ਹੈ। ਪਰਲੇ ਮਾ ਥੋੜ੍ਹੀ ਜਿਹੀ ਦਬੀ ਵੀ ਆ ਟੱਕੀਆਂ ਜਿਹੀਆਂ। ਪਰ ਨਹੀਂ ਹੁੰਦੀ ਇਵਾਂ ਠੀਕ ਹੈ ਵੈਸੇ ਨਹੀਂ। ਆਹ ਦੇਖੋ, ਇਸ ਮਾ ਹੈ ਦਬੀ ਵੀ ਥੋੜ੍ਹੀ ਜਿਹੀ। ਬਾਕੀ ਇਹਨੂੰ ਹਾਲੇ ਮਹੀਨਾ ਨਹੀਂ ਹੋਇਆ ਲੱਗੀ ਨੂੰ ਬਾਈ। ਜੇ ਹਿਸਾਬ ਲਾਵੇ ਉਸ ਹਿਸਾਬ ਤੇ ਹੈ ਵੀ ਠੀਕ ਹੈ। ਵੈਸੇ ਫਰਕ ਤਾਂ ਕਾਫੀ ਪੈ ਗਿਆ ਜਿੱਦਣ ਦੇ ਰੇਹ ਗੇਰਿਆ ਆਪਾਂ ਨੇ। ਉੱਦਣ ਤਾਂ ਖਾਸੀ ਦਬੀ ਵੀ ਤੀ, ਹੈ ਨੀ? ਜਿੱਦਣ ਤੇ ਰੇਹ ਪਾਇਆ, ਖਾਸਾ ਫਰਕ ਪੈ ਗਿਆ। ਇਵੇਂ ਤੁਹਾਡੇ ਮੈਂ ਇੱਕ ਝੋਲੀ ਨਾ ਹੋਰ ਗੇਰ ਦਿੰਨੇ ਕੱਲ੍ਹ। ਢੱਕਣ ਉਰਾ ਖੁੱਲਿਆ ਵਾ। ਹਾਂ। ਸੱਪ ਦਾ। ਹੁਣ ਢੱਕਣ ਹੋਰਾ ਖੁੱਲਿਆ ਵਾ।
ਕੱਲ੍ਹ, ਹਾਂ, ਕੱਲ੍ਹ।
ਇਸ ਨੂੰ ਮਹੀਨਾ ਹੋ ਗਿਆ ਬਾਈ ਲੱਗੀ ਨੂੰ। 6 ਤਰੀਕ ਨੂੰ ਲਾਇਆ ਤਾ ਕਿੱਲਾ। ਇਹ 7301 ਹੈ। ਇਸ ਨੂੰ
ਪੰਜ
ਇਹ 5 ਨੂੰ ਲਾਇਆ ਤਾ।
ਇਸ
ਜੀਰੀ ਠੀਕ ਹੈ ਇਸ ਨੂੰ। ਦੇਖ ਗੱਭੇ ਨੂੰ ਟੱਕੀ ਦੇਖਿਆ। ਇਸਮਾ ਉਰਾਂ ਉਰਾਂ ਨੂੰ ਹੀ ਘੇਰ ਦਵੇ ਮੈਂ ਤਾਂ ਕਹਾਂ ਰੇ।
ਨਾ ਦੇਖ ਦਿਖ ਰਹੀ ਹੈ।
ਹਾਂ, ਦੇਖੋ, ਐਨ ਦਿਖ ਰਹੀ ਹੈ। ਹੈ ਨੀ? ਚਲੋ ਵੀ ਉਹੀ ਬੀਜ ਹੈ ਬਈ। ਹਾਂ, ਇਸਮਾ ਵੀ ਉਹੀ ਬੀਜ ਹੈ। 2 ਕਿੱਲੇ ਸ੍ਰੀ ਰਾਮ ਵਾਲਿਆਂ ਦਾ ਬੀਜ ਆ ਬਈ ਆਹ, ਸ੍ਰੀ ਵਾਲਿਆਂ ਦਾ। 7301 ਦਾ ਦੇਖ ਲੈ, ਰੰਗ ਕਾਲਾ ਰਹਿੰਦਾ। ਗੇਰ ਦੂੰਗਾ ਇੱਕ ਰੇ ਹਨੀ, ਗੇਰ ਦੂੰਗਾ ਇੱਕ ਰੇ ਮਹਾ। ਦੱਸਿਓ ਬਈ ਕਮੈਂਟ ਕਰਕੇ ਕਿਹਾ ਜਿਹਾ ਲੱਗਿਆ ਆਪਣਾ ਝੋਨਾ। ਹਲੇ ਇਹਦੇ 'ਚ ਆਪਾਂ ਨੇ ਪਾਏ ਆ ਦੋ ਯੂਰੀਏ, ਇਹ 'ਚ ਆਪਾਂ ਨੇ ਪਾ ਤੇ ਤਿੰਨ। ਇਹ 'ਚ ਦੋ ਯੂਰੀਏ ਪਾਏ ਆਪਾਂ ਨੇ ਇਸ ਲਾਈਨ 'ਚ। ਇੱਕ ਸੁਪਰ ਪਾਇਆ ਆਪਾਂ ਨੇ ਸ਼ੁਰੂ 'ਚ, ਉਹਦੇ ਬਾਅਦ ਦੋ ਵਾਰੀ ਪਾਇਆ ਆਪਾਂ ਨੇ ਯੂਰੀਆ। ਔਰ ਇਹਨੂੰ ਖੁੰਝਾ ਜਿਹਾ 7301 ਦਾ ਲਾਇਆ ਵਾ ਇਸ ਗੱਲ ਦਾ। ਬਾਕੀ ਹੈਂ, ਕਬਾੜ ਕਾ ਅੰਬ ਕਹਾਂ। ਦੇਖੋ, ਇਹ ਉਹ ਆ ਗਿਆ ਬਈ ਕਵੇਰੀ ਵਾਲਿਆਂ ਕਾ। ਇਸਮਾ ਵੀ ਦੋਏ ਗਿਰੇ ਹੈ। ਸਵੇਰ ਨੂੰ ਦੇਖਦੇ ਆਪਾਂ, ਨਹੀਂ ਅਗਲੇ ਦਿਨ ਪਾ ਦੇਣਾ ਇਹਦੇ ਵਿੱਚ ਬਸ। ਹੈਂ?
ਲਾਲ ਸਾ ਹੋ ਰਿਹਾ ਉੱਥੇ ਨੂੰ। ਉਹ ਆ ਗਿਆ ਰੇਜਰ ਜਿੱਥੇ ਆਪਾਂ ਨੇ ਥੈਲੇ ਲਾਏ ਤੇ ਭਰ ਕੇ। ਦੇਖੋ ਥੈਲੇ ਆਪਣੇ ਕਾਮਯਾਬ ਰਹੇ, ਜਮਾਂ ਨਹੀਂ ਹਿੱਲੀ ਉਰੇ ਤੇ। ਬਾਕੀ ਫਿਲਹਾਲ ਤਾਂ ਲੱਗਦਾ ਵਧੀਆ ਬਾਈ, ਕਵੇਰੀ ਵਾਲਿਆਂ ਦਾ ਵੀ ਪਹਿਲੀ ਵਾਰ ਲਾਇਆ ਆਪਾਂ ਨੇ ਇਹ। ਬਾਕੀ ਦੱਸੂਗੇ ਤੁਹਾਨੂੰ ਝਾੜ ਜਿਸ ਤਰ੍ਹਾਂ ਵੀ ਰਹੂਗਾ। ਬਾਕੀ ਫਿਲਹਾਲ ਤਾਂ ਦੇਖਣੇ ਨੂੰ ਵਧੀਆ ਖੜਿਆ, ਦੇਖੋ ਐਨ ਇਕਸਾਰ ਖੇਤ, ਯਾਨੀ ਧਰਤੀ ਢਕਿਆ ਆ। ਮਹੀਨੇ ਦੀ ਉਹ ਹੋਈ ਆ ਹਲੇ ਇਹ। ਬਾਕੀ ਇਹਦੇ 'ਚ ਕਰਨੀ ਆਪਾਂ ਨੇ ਸਵੇਰ ਨੂੰ ਸਪਰੇਅ। ਅੱਜ ਕਰਨੀ ਸੀ, ਅੱਜ ਮੌਸਮ ਬੱਦਲਵਾਈ ਜੀ ਇਹੋ ਜਿਹੀ ਹੋਈ ਵੀ ਤੀ, ਇਸ ਕਰਕੇ ਫਿਰ ਕੈਂਸਲ ਕਰਤਿਆ। ਦੇਖੋ ਕਿੰਨਾ ਕੱਖ ਹੈ ਮਾ। ਲੈ ਆਹ ਦੇਖੋ, ਪਿਲ ਪਿਲਾ ਜਿਹਾ ਦਿਖ ਰਿਹਾ ਜਿਹੜਾ, ਸਾਰਾ ਕਬਾੜ ਹੈ ਇਸ ਮਾ ਬਾਈ। ਬੀਜ ਕਵੇਰੀ ਵਾਲਿਆਂ ਦਾ ਹੀ ਆ ਇਹ। ਸਵੇਰ ਨੂੰ ਦੇਖਦੇ ਹਾਂ ਆਪਾਂ ਨੇ, ਸਵੇਰ ਨੂੰ ਇਹਦੇ ਵਿੱਚ ਕਰ ਦੇਣੀ ਆਪਾਂ ਨੇ ਸਪਰੇਅ, ਜੇ ਮੌਸਮ ਸਾਫ਼ ਰਿਹਾ। ਬਾਕੀ ਪਰਮਾਤਮਾ ਦੀ ਦਇਆ ਨਾਲ ਝੋਨਾ ਠੀਕ ਖੜਿਆ ਫਿਲਹਾਲ ਦੀ ਘੜੀ। ਬਾਕੀ 26 ਨੂੰ ਹੈ ਦਿੱਕਤ ਥੋੜ੍ਹੀ ਜਿਹੀ, ਉਹਦਾ ਦੇਖਦੇ ਹਾਂ, ਜਾ ਕੇ ਆਉਂਦੇ ਆਪਾਂ ਦਵਾਈਆਂ ਵਾਲੇ ਪਾ, ਉਹਨੂੰ ਪੁੱਛਦੇ ਹਾਂ ਜਾ ਕੇ ਵੀ ਕਿਆ ਸਮੱਸਿਆ ਇਹ, ਦੇ ਕੋਈ ਜੜੀ ਬੂਟੀ। ਇਹਨਾਂ ਦਾ ਕਬਾੜ ਖਾਸਾ ਹੈ ਬਾਈ। ਪਾਣੀ ਖੜਿਆ, ਚੱਲ ਅੱਜ ਨਾ ਵੀ ਹੋਈ ਠੀਕ ਹੈ ਸਪਰੇਅ, ਵੈਸੇ ਪਾਣੀ ਖੜਿਆ, ਕੱਲ੍ਹ ਤੱਕ ਖਾ ਖੂ ਜੂਗਾ। ਸਵੇਰ ਨੂੰ ਕਰ ਦੂੰਗਾ, ਦੁਪਹਿਰੇ ਬਾਅਦ ਕਰ ਦੂੰਗਾ ਨਹੀਂ। ਬੱਲਾ ਬੱਲਾ ਬੱਲਾ, ਆਹ ਜੀਰੀ ਦੇਖ ਲਓ, ਆਪਾਂ ਦੇ 20 ਦਿਨ ਪਹਿਲਾਂ ਲੱਗੀ ਵੀ ਆ ਬਾਈ। ਔਰ ਕਬਾੜ ਦੇਖ ਲਓ ਇਸ ਮਾ, ਰੱਬ ਕਾ ਬੰਦਾ ਅੱਜ ਵੀ ਇਸ ਮਾ ਰੇਹ ਗੇਰ ਕੇ ਗਿਆ। ਔਰ ਕਬਾੜ ਦੇਖ ਲਓ, ਦੇਖੋ, ਇਹ ਦੇਖੋ ਕਿੱਡਾ ਮੇੜਾ ਖੜਿਆ। ਅੱਜ ਵੀ ਇਸ ਮਾ ਰੇਹ ਗੇਰ ਕੇ ਗਿਆ। ਇੱਕ ਯੂਰੀਆ ਪਾਣਾ ਆਪਾਂ ਨੇ ਇਹਦੇ ਵਿੱਚ ਹੁਣ।
ਇਹਦੇ ਮਾ ਕਰ ਦੇਣੀ ਆਪਾਂ ਨੇ ਸਪਰੇਅ ਸਵੇਰ ਨੂੰ। ਸਪਰੇਅ ਕਰਕੇ ਗੈਲ ਦੀ ਗੈਲ ਆਪਾਂ ਨੇ ਯੂਰੀਆ ਪਾ ਦੇਣਾ ਇਹਦੇ ਵਿੱਚ ਵੀ। ਇਹ ਮਾ ਜੀਰੀ ਆਏ ਸਾਲੇ ਥੋੜ੍ਹੀ ਜਿਹੀ ਦਬਦੀ ਹੈ ਬਈ, ਪਤਾ ਨਹੀਂ ਕਿਆ ਚੱਕਰ ਹੈ। ਚਲੋ ਦੇਖਦੇ ਹਾਂ, ਬਾਕੀ ਕਰੂੰਗੇ ਸੈੱਟ। ਇਹ ਕਿੱਲੇ ਮਾ ਪਾਇਆ ਤਾਂ ਆਪਾਂ ਨੇ ਪਰਸੋਂ ਯੂਰੀਆ। ਠੀਕ ਹੋ ਗਈ ਖੈਰ, ਕਾਫੀ ਫਰਕ ਪੈ ਗਿਆ ਪਰਸੋਂ ਤੇ। ਵਧੀਆ ਹੋ ਜਾਣੀ ਇਹਦੇ ਮਾ ਜੀਰੀ, ਠੀਕ ਹੈ। ਬਾਕੀ ਕਬਾੜ ਕਬੂੜ ਹੈ ਨਹੀਂ ਇਹਦੇ ਮਾ, ਕਬਾੜ ਤਾਂ ਇਸੀ ਮਾ ਇੱਧਰ 5 ਕਨਾਲ ਮਾ। ਮੌਸਮ ਦੇਖਦੇ ਹਾਂ, ਜੇ ਤਾਂ ਸਵੇਰ ਨੂੰ ਸਾਫ਼ ਰਿਹਾ ਆਪਾਂ ਨੇ ਕਰ ਦੇਣੀ ਸਵੇਰ ਨੂੰ। 5-4 ਦਿਨ ਮਾ ਫੁੱਕ ਜਾਣਾ ਬਾਈ। ਦਵਾਈ ਨੋਮਨੀ ਗੋਲਡ ਕਰ ਦੇਣੀ ਆਪਾਂ ਨੇ, ਵਧੀਆ ਦਵਾਈ ਹੈ। ਹੁਣ ਆਏਂ ਆ ਜਿਹੜਾ ਮਾੜਾ ਮੋਟਾ ਬਰੀਕ ਜਿਹਾ ਜੰਮਿਆ ਵਾ ਤਾਂ ਸਾਰਾ ਫੁੱਕ ਜੂਗਾ। ਇੱਧਰ 26 ਹੈ ਗੰਨੇ ਵਾਲੇ 'ਚ। ਪਾਣੀ ਇਹਦਾ ਵੀ ਸੁਕਾਇਆ ਵਾ ਆਪਾਂ ਨੇ, ਮੀਂਹ ਕਰਕੇ ਹੋ ਗਿਆ ਦੁਬਾਰਾ। ਨੱਕਾ ਵਢਵਾਨਾ ਇਹਦਾ ਵੀ ਦੁਬਾਰਾ ਨੂੰ, ਉਰੇ ਨੂੰ, ਉਰੇ ਨੂੰ ਆਣ ਜਾ। ਇੱਕ ਉਰੇ ਨੂੰ ਖੋਲ੍ਹ ਦਿੰਦੇ, ਇੱਕ ਉਹ ਪਰਲੇ ਪਾਸੇ ਨੂੰ ਖੋਲ੍ਹ ਦੂੰਗੇ ਜਿੱਥੇ ਨੂੰ ਪਹਿਲਾਂ ਖੁੱਲ੍ਹਿਆ ਵਾ ਤਾ। ਪਰਸੋਂ ਗਿਰਿਆ ਤਾ ਮੈਂ ਰੇਹ, ਦੇਖ ਲਓ ਬਾਈ, ਪਰਸੋਂ ਦੇ ਹੀ ਖੇਤ ਭਰਮਾ ਭਰਮਾ ਜਿਹਾ ਹੋ ਗਿਆ, ਨਹੀਂ ਖਾਸਾ ਵਿੱਚ ਸਿੱਧ ਚਮਕ ਰਹੀ ਤੀ। ਇੰਨਾ ਫਰਕ ਹੈ ਦੇਖ ਲਓ ਰੇਹ ਦਾ। ਪਰਸੋਂ ਸ਼ਾਮ ਨੂੰ ਹੀ ਗੇਰਿਆ ਆਪਾਂ ਨੇ, ਇਸ ਟਾਈਮ ਗੇਰਿਆ। ਕੱਲ੍ਹ ਦਾ ਦਿਨ ਲੰਘਿਆ, ਅੱਜ ਦਾ, 2 ਦਿਨ ਮਾ ਖੇਤ ਨੂੰ ਦੱਸ ਤਿਆ ਵੀ ਹਾਂ ਗਿਰਿਆ ਖਾਦ। ਕੁਛ ਇੱਕ ਝੋਲੀ ਬਚ ਗਈ ਤੀ, ਉਹ ਬਾਅਦ ਮਾ ਫਿਰ ਸ਼ੰਭੂ ਕਹਿ ਰਿਹਾ ਇਸੀ ਮਾ ਗੇਰ ਦੇ, ਇਸੀ ਮਾ ਗੇਰ ਦੇ, ਇਸੀ ਮਾ। ਮੈਂ ਤਾਂ ਕਹਿ ਰਿਹਾ ਤਾ ਮੈਂ 26 ਮਾ ਗੇਰ ਦੇ। ਅਗਲੇ ਦੁਆੜੇ ਮਾ ਰਲਾ ਕੇ ਮਹਾ ਇੱਕ ਝੋਲੀ ਹੋਰ ਪਾ ਲੈਂਦੇ ਮਹਾ ਯੂਰੀਏ ਦੀ, ਮਹਾ ਇਮਾ ਗੇਰ ਦਿੰਨੇ। ਆਹ 26 ਹੈ। ਉਹ ਕਹਿ ਰਿਹਾ ਨਹੀਂ ਨਹੀਂ, ਇਸੀ ਮਾ ਗੇਰ ਦੇ, ਇਸੀ ਮਾ ਗੇਰ ਦੇ। ਮੈਂ ਚੱਲ ਇਸੀ ਮਾ ਗੇਰ ਲੈ। ਫਿਰ ਮੈਂ ਦੂਹਰਾ ਛਿੱਟਾ ਮਾਰਤਾ ਤਾ ਉਹਦੇ ਮਾ।
ਹਾਂ, ਇਹਦੇ ਮਾ ਵੀ ਉਦਣੇ ਪਾਇਆ ਆਪਾਂ ਨੇ 26 ਮਾ, ਗੰਨੇ ਵਾਲੇ ਮਾ। ਇਸ ਮਾ ਔਰ ਉਸ ਮਾ ਇਕੱਠਾ ਹੀ ਪਾਇਆ ਤਾ। ਬਾਕੀ ਇਹਦੇ ਮਾ ਅਗਲੇ ਦਿਨ ਪਾਇਆ ਆਪਾਂ ਨੇ ਉਹ ਤੇ 26 ਮਾ ਅੱਧਾ ਕਿੱਲਾ ਰਿਹਾ ਵਾ ਤਾ। ਪਾ ਤਾ ਮੈਂ ਦੇਣਾ ਤਾਂ ਪਹਿਲਾਂ, ਉਦਣ ਬੱਦਲ ਜਾ ਹੋ ਰਿਹਾ ਤਾ, ਫਿਰ ਮਹਾ ਸਾਰਾ ਮਹਾ ਦਵਾਈ ਬੂਟੀ ਗੇਰੀ ਵੀ ਬਾਹਰ ਜਾਊਗੀ ਨਹੀਂ। ਪਹਿਲਾਂ ਮੈਂ ਇਹਦਾ ਪਾਣੀ ਕੱਢ ਲਓ, ਪਾਣੀ ਘੱਟ ਕਰਕੇ ਦੁਬਾਰਾ ਫੇਰ ਰੇਹ ਪਾਇਆ ਤਾ ਇਹਦੇ 'ਚ ਬਾਈ। ਹੁਣ ਉਹਦਾ ਸੁੱਕ ਜਾਣਾ ਤਾ, ਦੁਬਾਰਾ ਫਿਰ ਦੋ ਮੀਂਹ ਪੈ ਲਏ ਛਿੜਕੇ ਜੇ ਐਨ, ਉਹਦੇ ਬਾਅਦ ਫੇਰ ਦੁਬਾਰਾ ਪਾਣੀ ਹੋ ਗਿਆ। ਜਿਨ੍ਹਾਂ ਮਾ ਤਾਰਿਆ ਵਾ ਤਾ ਪਾਣੀ, ਨੱਕੇ ਖੁੱਲੇ ਤੇ ਦੇਖ ਲਓ ਬਾਈ, ਉਹਨਾਂ ਵਿੱਚ ਵੀ ਪਾਣੀ ਖੜਿਆ ਤਾ, ਹੁਣ ਪਾਣੀ ਚੱਲ ਰਿਹਾ ਤਾ, ਦੁਬਾਰਾ ਹੋਰ ਨੱਕੇ ਖੁਲਾਏ ਮੈਂ ਅੱਜ। ਬਾਕੀ ਸੁੱਖੂ ਲਿਆ ਟਰੈਕਟਰ। ਲੈ ਜਾਣੇ ਰੱਖ ਕੇ ਕੱਖ ਟਿੱਲਰਾਂ ਪਾ। ਤਾਰ ਨਾ ਫਸਾ ਲਈ ਪਰਾਂ। ਚੱਲ ਚੱਲ ਬਸ, ਲੈ ਲਿਆ। ਚੱਲ ਚੱਲ, ਬਸ ਬਸ, ਬੰਦ ਕਰ ਦੇ। ਪਿਆ ਵੱਢਿਆ ਵਾ ਬਾਜਰਾ ਸ਼ੰਭੂ ਨੇ। ਜਿੱਦਣ ਦੇ ਮੱਛਰਾਂ ਜਿਹਾ ਮੈਂ ਵੱਢਿਆ, ਹੁਣ ਪਹਿਲਾਂ ਹੀ ਵੱਢ ਕੇ ਰੱਖ ਲਏ ਆ ਸਵੇਰ ਟਾਈਮ ਦੁਪਹਿਰੇ ਨੂੰ।